ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਰਮ ਸਨਮਾਨਯੋਗ, ਪਰਮ ਸਤਿਕਾਰਯੋਗ, ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਵਾਲੀਐ ਕੁਲ ਆਲਮ ਗਰੀਬ ਨਵਾਜ ਸ਼ਬਦ ਗੁਰੂ ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ ਤਖਤ ਤੇ ਬਿਰਾਜਮਾਨ ਦਸੂੰ ਪਾਤਸ਼ਾਹੀਆਂ ਦੀ ਜਗਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਖਾਲਸਾ ਗੁਰੂ ਰੂਪ ਸਾਧ ਸੰਗਤ ਜੀਓ, ਆਓ ਮਨ ਬਿਰਤੀਆਂ ਨੂੰ ਕਰੀਏ ਇਕਾਗਰ। ਔਰ ਜੋ ਆਪਾਂ ਪਾਵਨ ਪਵਿੱਤਰ ਗੁਰ ਇਤਿਹਾਸ ਦੀ ਵਿਚਾਰ ਕਰ ਰਹੇ ਹਾਂ, ਆਓ ਇਸ ਪਾਵਨ ਵਿਚਾਰ ਨੂੰ ਅੱਗੇ ਪ੍ਰਾਰੰਭ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨਾ ਸਾਕੂੰ, ਤੂੰ ਠਾਕੁਰ ਊਚ ਭਗਵਾਨਾ। ਪਰਮ ਸਨਮਾਨਯੋਗ, ਪਰਮ ਸਤਿਕਾਰਯੋਗ ਗੁਰੂ ਖਾਲਸਾ ਗੁਰੂ ਰੂਪ ਸਾਧ ਸੰਗਤ ਜੀਓ, ਆਪਾਂ ਵਿਚਾਰ ਕਰ ਰਹੇ ਸਾਂ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਮੌਲਵੀ ਨੂੰ ਉਪਦੇਸ਼ ਦੇ ਰਹੇ ਨੇ।
ਹੁਣ ਮੌਲਵੀ ਨੇ ਜਦੋਂ ਸਤਿਗੁਰੂ ਜੀ ਦੇ ਪਾਵਨ ਪਵਿੱਤਰ ਬਚਨ ਸੁਣਨਾ ਕੀਤੇ ਤੇ ਮਨ ਅੰਦਰ ਸ਼ਰਧਾ ਵੱਧ ਗਈ। ਉਹਨੇ ਦੋਵੇਂ ਹੱਥ ਜੋੜ ਕੇ ਗਲ ਵਿੱਚ ਪੱਲਾ ਪਾ ਕੇ ਬੋਲਿਆ, ਕਹਿੰਦਾ, ਤੁਹਾਡੇ ਸਮਾਨ ਮੈਨੂੰ ਹੋਰ ਕੋਈ ਨਜ਼ਰ ਨਹੀਂ ਆਉਂਦਾ। ਐ ਨਾਨਕ, ਤੇਰੇ ਸਮਾਨ ਮੈਨੂੰ ਇਸ ਦੁਨੀਆ ਦੇ ਉੱਤੇ ਤੇਰੇ ਵਰਗਾ ਕੋਈ ਹੋਰ ਮੈਨੂੰ ਨਜ਼ਰ ਨਹੀਂ ਆਉਂਦਾ। ਕਹਿੰਦੇ ਖੁਦਾ ਨੇ ਕਿਆ ਪਵਿੱਤਰ ਤੇ ਸੁੰਦਰ ਮੂਰਤ ਬਣਾਉਣਾ ਕੀਤੀ ਹੈ, ਜਿਸ ਦੀ ਸੁਰਤੀ ਸਦਾ ਭਗਤੀ ਦੀ ਭਾਵਨਾ ਵਿੱਚ ਭਿੱਜੀ ਰਹਿੰਦੀ ਹੈ। ਜਦੋਂ ਇੰਨੀ ਗੱਲ ਸੁਣੀ ਤਾਂ ਧੰਨ ਗੁਰੂ ਨਾਨਕ ਦੇਵ ਜੀ ਨੇ ਫਿਰ ਇਸ ਪਾਵਨ ਸ਼ਬਦ ਦਾ, ਜੋ ਕਿ ਤਲੰਗ ਰਾਗ ਦਾ ਸ਼ਬਦ ਸੀ, ਜਿਹੜੀ ਆਪਾਂ ਵਿਚਾਰ ਕਰ ਰਹੇ ਸਾਂ, ਇਹਦਾ ਫਿਰ ਚੌਥਾ ਜਿਹੜਾ ਬੰਦ ਉਹ ਸਤਿਗੁਰੂ ਜੀ ਨੇ ਉਚਾਰਨ ਕੀਤਾ। ਸਤਿਗੁਰੂ ਜੀ ਕਹਿਣ ਲੱਗੇ, ਬਦ ਬਖਤ ਹਮ ਚੂ ਬਖੀਲ ਗਾਫਲ, ਬੇਨਜ਼ਰ ਬੇਬਾਕ, ਨਾਨਕ ਬਗਿਓਦ ਜਨ ਤੁਰਾ ਤੇਰੇ ਚਾਕਰਾਂ ਪਾ ਖਾਕ। ਸਤਿਗੁਰੂ ਕਹਿਣ ਲੱਗੇ, ਬਦਬਖਤ ਹਮ ਜੋ ਬਖੀਲ ਗਾਫਲ ਬੇਨਜ਼ਰ ਬੇਬਾਕ, ਮੈਂ ਅਭਾਗਾ ਤੇ ਨਾਲ ਹੀ ਮੈਂ ਚੁਗਲਖੋਰ ਵੀ ਹਾਂ, ਭੁੱਲਣਹਾਰ ਨਿਰਲੱਜ ਤੇ ਨਿੱਡਰ ਹਾਂ। ਮੈਂ ਕਹਿੰਦਾ ਹਾਂ ਕਿ ਹੇ ਪ੍ਰਭੂ, ਮੈਂ ਨਾਨਕ ਤੇਰਾ ਗੋਲਾ ਹਾਂ, ਤੇਰੇ ਦਾਸਾਂ ਦੀ ਚਰਨਾਂ ਦੀ ਧੂੜ ਹਾਂ। ਇਹ ਸਤਿਗੁਰੂ ਕਹਿ ਰਹੇ ਨੇ ਉਸ ਪ੍ਰਮਾਤਮਾ ਨੂੰ ਕਿ ਦਾਤਾ, ਮੈਂ ਤਾਂ ਤੇਰੇ ਦਾਸਾਂ ਦਾ ਵੀ ਦਾਸ ਹਾਂ, ਉਹਨਾਂ ਦੀ ਮੈਂ ਚਰਨਾਂ ਦੀ ਧੂੜ ਹਾਂ, ਮੈਂ ਔਗਣਾਂ ਦਾ ਭਰਿਆ, ਮੇਰੇ ਵਿੱਚ ਗੁਣ ਕੋਈ ਨਹੀਂ ਹੈ। ਪ੍ਰਭੂ ਦੇ ਪ੍ਰੇਮ ਰੰਗ ਵਿੱਚ ਭਿੱਜੇ ਸਤਸੰਗੀ ਰੂਪੀ ਸਮਾਜ ਵਿੱਚ ਪ੍ਰਭੂ ਸਿਮਰਨ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਹੁੰਦਾ। ਤੇ ਅਜਿਹੇ ਪ੍ਰਾਣੀ ਆਪਣਾ ਤਨ ਤੇ ਮਨ ਆਪਣੇ ਮਾਲਕ ਦੇ ਅਰਪਣ ਕਰ ਦਿੰਦੇ ਨੇ ਤੇ ਉਸੇ ਇੱਕੋ ਪ੍ਰਭੂ ਨਾਲ ਆਪਣੀ ਸੁਰਤ ਜੋੜ ਕੇ ਉਹਦੇ ਦਾਸ ਬਣ ਜਾਂਦੇ ਹਨ।
ਤਾਂ ਸਤਿਗੁਰੂ ਕਹਿਣ ਲੱਗੇ, ਤਿਨ ਕੇ ਪਦ ਪੰਕਜ ਮੈਂ ਧੂਰੀ, ਗੁਣ ਨਾ ਏਕ ਔਗਣ ਬਹੁ ਪੂਰੀ। ਕਰੁਣਾ ਕਰ ਕਰੁਣਾ ਕਰ ਸਾਧੂ, ਬਖਸ਼ੇ ਮੈਂ ਜੁਗ ਗਰਬ ਅਪਰਾਧੂ। ਕਹਿੰਦੇ ਮੈਂ ਉਹਨਾਂ ਸੇਵਕਾਂ ਦੇ ਚਰਨਾਂ ਦੇ ਕਮਲਾਂ ਦੀ ਧੂੜ, ਚਰਨ ਕਮਲਾਂ ਦੀ ਧੂੜ ਆ। ਮੈਂ ਉਹਨਾਂ ਦੇ ਚਰਨ ਕਮਲਾਂ ਦੀ ਧੂੜ ਦੇ ਬਰਾਬਰ ਵੀ ਨਹੀਂ ਆ। ਮੈਂ ਬਹੁਤ ਬੇਅੰਤ ਔਗਣਾਂ ਨਾਲ ਭਰਿਆ ਹੋਇਆ, ਮੇਰੇ ਵਿੱਚ ਇੱਕ ਵੀ ਗੁਣ ਨਹੀਂ। ਮੈਨੂੰ ਭਾਰੀ ਗੁਨਾਹਗਾਰ ਪਾਪੀ ਨੂੰ ਕਿਰਪਾ ਕਰਕੇ, ਹੇ ਕਿਰਪਾ ਦੀ ਖਾਣ, ਹੇ ਮੇਰੇ ਦਾਤਾ, ਕਿਰਪਾ ਕਰ ਮੈਨੂੰ ਉੱਤਮ ਸ੍ਰੇਸ਼ਟ ਸਾਧੂ ਜਨ ਬਖਸ਼ ਦੇਣ। ਮੈਂ ਤਾਂ ਔਗਣਾਂ ਦਾ ਭਰਿਆ ਵਾਂ। ਕਰੁਣਾ ਕਰ ਕਰੁਣਾ ਕਰ ਸਾਧੂ, ਬਖਸ਼ੇ ਮੈਂ ਜੋ ਗੁਰਬ ਅਪਰਾਧੂ। ਮੇਰੇ ਜਿੱਡਾ ਵੱਡਾ ਅਪਰਾਧੀ ਕੋਈ ਨਹੀਂ, ਤੇ ਦਾਤਾ ਤੂੰ ਕਿਰਪਾ ਕਰ ਮੈਨੂੰ ਐਸੀ ਸੰਤ ਜਨਾਂ ਦੀ ਸੰਗਤ ਬਖਸ਼ ਦੇ, ਤਾਂ ਕਿ ਉਹ ਸੰਤ ਜਨ ਕਿਰਪਾ ਕਰਕੇ ਮੇਰੇ ਔਗਣ ਬਖਸ਼ ਦੇਣ। ਜਦੋਂ ਬਹੁਤ ਨਿਮਰਤਾ ਭਰਪੂਰ ਸ਼ਬਦ ਸੁਣੇ ਨਾ ਉਸ ਮੌਲਵੀ ਨੇ, ਮਲਾਣੇ ਨੇ, ਇਹ ਸ਼ਬਦ ਸੁਣ ਕੇ ਮਲਾਣੇ ਦਾ ਮਨ ਜਿਹੜਾ ਸੀ, ਮੌਲਵੀ ਦਾ ਮਨ ਸੀ, ਜਿਹੜਾ ਪਹਿਲਾਂ ਭਟਕਦਾ ਸੀ, ਜਿਹੜਾ ਪਹਿਲਾਂ ਉਪਦੇਸ਼ ਦੇ ਰਿਹਾ ਸੀ ਸਤਿਗੁਰੂ ਨੂੰ, ਤੇ ਜਦੋਂ ਮੇਰੇ ਸਤਿਗੁਰੂ ਦੇ ਪਾਵਨ ਬਚਨ ਸੁਣੇ, ਮਨ ਸ਼ਾਂਤ ਹੋ ਗਿਆ। ਉਹ ਨਿਮਾਣਾ ਜਿਹਾ ਹੋ ਕੇ ਹੱਥ ਜੋੜ ਕੇ ਫਿਰ ਬੋਲਿਆ, ਹੇ ਸੁਆਮੀ ਜੀ, ਹੁਣ ਕਿਰਪਾ ਕਰੋ, ਕਿਰਪਾ ਕਰਕੇ ਮੈਨੂੰ ਉਹ, ਮੈਂ ਪਹਿਲਾਂ ਮਾਲਕ ਤੋਂ ਬਿਨਾਂ ਨਖਸਮਾਂ ਮੈਂ, ਤੇ ਹੁਣ ਕਿਰਪਾ ਕਰਕੇ ਮੈਨੂੰ ਮਾਲਕ ਵਾਲਾ ਬਣਾ ਦਿਓ, ਭਾਵ ਕਿ ਮੈਨੂੰ ਅੱਲਾਹ ਤਾਲਾ ਦੇ ਨਾਲ ਜੋੜਨਾ ਕਰ ਦਿਓ। ਮੈਂ ਆਪ ਦੇ ਸਾਹਮਣੇ ਜੋ ਇਹ ਤੋਂ ਪਹਿਲਾਂ ਬੇਅਦਬੀ ਵਾਲੇ ਸ਼ਬਦ ਬੋਲ ਗਿਆ ਹਾਂ, ਉਹਦੇ ਲਈ ਮੈਨੂੰ ਮਾਫੀ ਦੇ ਦਿਓ। ਕਿਉਂ? ਕਿਉਂਕਿ ਮੈਂ ਅਣਜਾਣ ਹਾਂ। ਮੌਲਵੀ ਕਹਿ ਰਿਹਾ ਮੇਰੇ ਸਤਿਗੁਰੂ ਨੂੰ, ਦਾਤਾ, ਹੇ ਨਾਨਕ, ਮੈਂ ਐਦੂੰ ਪਹਿਲਾਂ ਮੈਨੂੰ ਤੇਰੇ ਬਾਰੇ ਪਤਾ ਨਹੀਂ ਸੀ, ਮੈਂ ਬੜੇ ਬੇਅਦਬੀ ਦੇ ਬੋਲ ਬੋਲ ਦਿੱਤੇ, ਮੈਂ ਅਣਜਾਣ ਸਾਂ, ਕਿਰਪਾ ਕਰਕੇ ਮੈਨੂੰ ਮਾਫ ਕਰ। ਤੇ ਜੋ ਪ੍ਰਭੂ ਨਾਮ ਸਿਮਰਨ ਪ੍ਰਤੀ ਆਪ ਜੀ ਦੀ ਦ੍ਰਿੜ ਨਿਸ਼ਠਾ ਹੈ, ਉਸ ਨੂੰ ਇਸ ਸੰਸਾਰ ਦਾ ਮੂਰਖ ਮਨੁੱਖ ਕਹਿੰਦੇ ਕੋਈ ਸਮਝ ਨਹੀਂ ਸਕਦਾ। ਭਾਵ ਕਿ ਜਿਹੜਾ ਵਿਸ਼ਵਾਸ ਤੁਹਾਡਾ ਉਸ ਅਕਾਲ ਪੁਰਖ ਪਰਮੇਸ਼ਰ ਪਰਮਾਤਮਾ ਦੇ ਪ੍ਰਤੀ ਹੈ, ਉਹਦੇ ਸਿਮਰਨ ਦੇ ਪ੍ਰਤੀ, ਭਗਤੀ ਦੇ ਪ੍ਰਤੀ ਹੈ, ਹੇ ਨਾਨਕ, ਮੌਲਵੀ ਕਹਿੰਦਾ ਸਾਡੇ ਵਰਗੇ ਮੂਰਖ ਬੰਦੇ ਇਸ ਗੱਲ ਨੂੰ ਸਮਝ ਨਹੀਂ ਸਕਦੇ, ਜਾਣ ਨਹੀਂ ਸਕਦੇ। ਮੈਂ ਆਪ ਜੀ ਦੇ ਚਰਨਾਂ ਵਿੱਚ ਆਪ ਜੀ ਦੇ ਚਰਨਾਂ ਦੀ ਸ਼ਰਨ ਲਈ ਹੈ, ਮੈਂ ਆਪ ਜੀ ਦੇ ਚਰਨ ਸ਼ਰਨ ਵਿੱਚ ਆਇਆ ਹਾਂ।
ਕਿਰਪਾ ਕਰਕੇ ਮੈਨੂੰ ਜਗਤ ਦੇ ਇਸ ਜਨਮ ਤੇ ਮਰਨ ਦੇ ਗੇੜ ਤੋਂ ਮੁਕਤ ਕਰ ਦਿਓ। ਕਹਿੰਦੇ ਤੁਸੀਂ ਤਾਂ ਵੱਡਿਆਂ ਤੋਂ ਵੱਡੇ ਹੋ, ਵੱਡਿਆਂ ਤੋਂ ਵਡੇਰੇ ਹੋ, ਤੇ ਮੈਨੂੰ ਉਪਦੇਸ਼ ਦੇ ਕੇ ਕਿਰਪਾ ਕਰਕੇ ਮੇਰੇ ਸਾਰੇ ਜਿਹੜੇ ਕਸ਼ਟ ਹੈ ਉਹਨਾਂ ਨੂੰ ਕੱਟ ਦਿਓ, ਦੂਰ ਕਰ ਦਿਓ। ਤਾਂ ਫਿਰ ਦੀਨ ਬੰਧ ਦੁਖ ਦਲਨ ਦਇਆ ਨਿਧ, ਬਚਨ ਅਧੀਨ ਸੁਣੇ ਜਬ ਅਸ ਬਿਧ। ਕਹਿੰਦੇ ਦੀਨ ਬੰਧ, ਗਰੀਬਾਂ ਦੇ ਮਿੱਤਰ, ਦੁੱਖ ਦਲਨ, ਦੁੱਖਾਂ ਦੇ ਨਾਸ ਕਰਨ ਵਾਲੇ, ਦਇਆ ਨਿਧ, ਦਇਆ ਦੇ ਭੰਡਾਰ, ਦਇਆ ਦੇ ਖਜ਼ਾਨੇ, ਬਚਨ ਅਧੀਨ ਸੁਣੇ ਜਬ ਅਸ ਬਿਧ। ਕਹਿੰਦੇ ਜਦੋਂ ਸਤਿਗੁਰੂ ਜੀ ਨੇ ਨਾ, ਜੋ ਗਰੀਬਾਂ ਦੇ ਮਿੱਤਰ, ਦੁੱਖਾਂ ਨੂੰ ਨਾਸ ਕਰਨ ਵਾਲੇ, ਦਇਆ ਦੇ ਘਰ, ਦਇਆ ਦੇ ਭੰਡਾਰ ਗੁਰੂ ਜੀ ਨੇ ਜਿਸ ਵੇਲੇ ਇੰਨੀ ਨਿਮਰਤਾ ਭਰੇ ਉਸ ਮੌਲਵੀ ਦੇ ਸ਼ਬਦ ਸੁਣੇ, ਤਾਂ ਫਿਰ ਸੁੱਖਾਂ ਦੇ ਭੰਡਾਰ ਗੁਰੂ ਜੀ ਦਇਆ ਦ੍ਰਿਸ਼ਟ ਦੇਖੀ ਸੁਖਦਾਨੀ, ਮ੍ਰਿਦੁਲ ਮਧੁਰ ਬੋਲੇ ਮੁਖ ਬਾਨੀ। ਕਹਿੰਦੇ ਜਦੋਂ ਸਾਰੇ ਇਹੋ ਜਿਹੇ ਸ਼ਬਦ ਸੁਣੇ ਨਾ ਮੌਲਵੀ ਦੇ, ਵੀ ਇੰਨੀ ਅਧੀਨਤਾ ਧਾਰ ਗਿਆ ਮੌਲਵੀ, ਜਦੋਂ ਬਚਨ ਸੁਣੇ ਤਾਂ ਸਤਿਗੁਰੂ ਜੀ ਨੇ ਕਿਰਪਾ ਦ੍ਰਿਸ਼ਟੀ ਦੇ ਨਾਲ ਉਹਦੇ ਵੱਲ ਇੱਕ ਵਾਰ ਫਿਰ ਤੱਕਿਆ ਤੇ ਕੋਮਲ ਤੇ ਮਿੱਠੇ ਸ਼ਬਦਾਂ ਵਿੱਚ ਇਹ ਸਤਿਗੁਰੂ ਜੀ ਬੋਲੇ, ਕਹਿਣ ਲੱਗੇ, ਮਨ ਕੰਚਨ ਜਗ ਸਿਕਸਤਾ ਮਾਹੀ, ਬੀਨ ਬੀਨ ਇਕਠੇ ਕਰ ਤਾਹੀ। ਕਹਿੰਦੇ ਭਾਈ ਆਪਣਾ ਮਨ ਰੂਪੀ ਸਿਉਨਾ ਜਗਤ ਰੂਪੀ ਰੇਤ ਵਿੱਚੋਂ ਚੁਣ ਚੁਣ ਕੇ ਤੇ ਇਕੱਤਰ ਕਰਕੇ ਉਸ ਨੂੰ ਭਗਤੀ ਰੂਪੀ ਕੁਠਾਲੀ ਦੀ ਅਗਨੀ ਦੁਆਰਾ ਉਹਦੇ ਚੋਂ ਵਿਸ਼ੇ ਵਿਕਾਰਾਂ ਦੀ ਗੰਦਗੀ ਨਾਸ ਕਰਦੇ। ਧਿਆਨ ਨਾਲ ਸੁਣਿਓ ਭਾਈ, ਜਿਵੇਂ ਸਿਉਨੇ ਦੇ ਵਿੱਚੋਂ ਖੋਟ ਕੱਢਣ ਦੇ ਲਈ, ਗੰਦ ਕੱਢਣ ਦੇ ਲਈ, ਮੈਲ ਕੱਢਣ ਦੇ ਲਈ ਸੁਨਿਆਰ ਵੀਰ ਉਹਨੂੰ ਕੁਠਾਲੀ ਵਿੱਚ ਪਾ ਕੇ ਉਹਨੂੰ ਅੱਗ 'ਤੇ ਗਰਮ ਕਰਦੇ ਨੇ। ਹੁਣ ਇਸੇ ਤਰ੍ਹਾਂ ਸਤਿਗੁਰੂ ਜੀ ਸਮਝਾ ਰਹੇ ਨੇ ਵੀ ਜਿਹੜਾ ਤੇਰਾ ਮਨ ਹੈ, ਇਹ ਹੈ ਤਾਂ ਸੀ ਸੁੱਧ ਸਿਉਨਾ ਸੀ ਪਹਿਲਾਂ, ਜਦੋਂ ਤੂੰ ਮਾਤ ਲੋਕ 'ਤੇ ਆਇਆ ਨਾ, ਪਹਿਲਾ ਸਵਾਸ ਲਿਆ ਤੇ ਸੁੱਧ ਸਿਉਨਾ ਸੀ ਇਹ। ਉਦੋਂ ਬਾਅਦ ਫਿਰ ਕੀ ਹੋਇਆ? ਫਿਰ ਮੈਲ ਭਰਨੀ ਸ਼ੁਰੂ ਹੋ ਗਈ ਮਨ ਵਿੱਚ। ਕਹਿੰਦੇ ਹੁਣ ਐਂ ਕਰ ਵੀ ਆ ਜਗਤ ਰੂਪੀ ਰੇਤ ਦੇ ਵਿੱਚੋਂ ਨਾ ਚੁਣ ਚੁਣ ਕੇ ਤੇ ਇਕੱਤਰ ਕਰਕੇ ਇਸ ਨੂੰ ਭਗਤੀ ਰੂਪੀ ਕੁਠਾਲੀ ਦੀ ਅਗਨੀ ਦੁਆਰਾ, ਭਗਤੀ ਰੂਪੀ ਕੁਠਾਲੀ ਜਿਹਦੇ ਵਿੱਚ ਸਿਉਨਾ ਪਾ ਕੇ ਗਰਮ ਕੀਤਾ ਜਾਂਦਾ, ਉਹਦੇ ਦੁਆਰਾ ਇਹਦੇ ਵਿੱਚੋਂ ਵਿਸ਼ੇ ਵਿਕਾਰਾਂ ਦਾ ਜਿਹੜੀ ਮੈਲ ਆ, ਉਹਨੂੰ ਸਤਿਗੁਰੂ ਕਹਿੰਦੇ ਫਿਰ ਕੱਢ ਦੇ, ਖਤਮ ਕਰ ਦੇ। ਇੰਜ ਆ ਜਿਹੜਾ ਤੇਰਾ ਮਨ ਬੇਚੈਨ ਆ ਨਾ, ਇਸ ਬੇਚੈਨ ਮਨ ਰੂਪੀ ਸੋਨੇ ਨੂੰ ਸੁੱਧ ਕਰ ਲਾ। ਸੁੱਧ ਕਰਕੇ ਉਹਦਾ ਗਹਿਣਾ ਘੜ ਤੇ ਗਹਿਣਾ ਘੜ ਕੇ ਉਹਦੇ ਵਿੱਚ ਹਰੀ ਨਾਮ ਰੂਪੀ ਇੱਕ ਹੀਰਾ ਜੜ ਲਾ। ਬਸ ਕਹਿੰਦੇ ਫਿਰ ਆਹ ਧਰ ਜਿਹੜਾ ਪਰਮ ਪਵਿੱਤਰ ਗਹਿਣਾ ਹਿਰਦੇ ਵਿੱਚ ਪਹਿਨਿਆ ਜਾਵੇ, ਇਸ ਗਹਿਣੇ ਨੂੰ ਹਿਰਦੇ ਵਿੱਚ ਵਸਾਉਣਾ ਕਰੀਂ, ਤਾਂ ਇਸ ਨਾਲ ਦੋਵੇਂ ਲੋਕਾਂ ਵਿੱਚ, ਭਾਵ ਕਿ ਲੋਕ ਅਤੇ ਪਰਲੋਕ ਦੋਨਾਂ ਦੇ ਅੰਦਰ ਪ੍ਰਾਣੀ ਨੂੰ ਅਚਰਜਨਕ ਸ਼ੋਭਾ ਪ੍ਰਾਪਤ ਹੁੰਦੀ ਹੈ। ਭਾਈ, ਜਿਹੜਾ ਆਪਣੇ ਮਨ ਨੂੰ ਸੁੱਧ ਕਰ ਲੈਂਦਾ ਹੈ, ਸੁੱਧ ਕਰਕੇ ਹਰੀ ਪਰਮੇਸ਼ਰ ਪਰਮਾਤਮਾ ਦੇ ਨਾਮ ਰੂਪੀ ਹੀਰੇ ਨੂੰ ਗਹਿਣਾ ਬਣਾ ਕੇ ਆਪਣੇ ਹਿਰਦੇ ਵਿੱਚ ਪਰੋ ਲੈਂਦਾ ਹੈ, ਸਤਿਗੁਰੂ ਕਹਿੰਦੇ ਉਹਨੂੰ ਲੋਕ ਵਿੱਚ ਵੀ ਸੋਭਾ ਤੇ ਉਹਨੂੰ ਪਰਲੋਕ ਅੰਦਰ ਵੀ ਸੋਭਾ, ਦੋਵਾਂ ਥਾਵਾਂ ਤੇ ਉਹਨੂੰ ਸੋਭਾ ਮਿਲਦੀ ਹੈ। ਸੱਚੇ ਨਾਮ ਪ੍ਰਭੂ ਦੇ ਨਾਮ ਨਾਲ ਇੱਕ ਟੱਕ ਸੁਰਤੀ ਜੋੜ। ਸਤਿਗੁਰੂ ਕਹਿੰਦੇ ਸੱਚੇ ਨਾਮ ਅਕਾਲ ਪੁਰਖ ਦਾਤੇ ਦੇ ਨਾਮ ਨਾਲ ਇੱਕ ਟੱਕ ਸੁਰਤੀ ਜੋੜ ਕੇ ਤੇ ਸਰੀਰ ਦਾ ਅਹੰਕਾਰ ਨਸ਼ਟ ਕਰਕੇ ਪਰਮਾਤਮਾ ਦਾ ਸਿਮਰਨ ਕੀਤਾ ਜਾਵੇ, ਭਲੇ ਪੁਰਸ਼ਾਂ ਦੀ ਲਗਾਤਾਰ ਸੇਵਾ ਕੀਤੀ ਜਾਵੇ, ਸੰਗਤ ਕੀਤੀ ਜਾਵੇ ਗੁਰਸਿੱਖਾਂ ਦੀ, ਭਲੇ ਪੁਰਸ਼ਾਂ ਦੀ, ਸੰਤ ਮਹਾਂਪੁਰਸ਼ਾਂ ਦੀ, ਤਾਂ ਫਿਰ ਉਤਸ਼ਾਹ ਤੇ ਉਮੰਗ ਸਹਿਤ ਸਦਾ ਲਈ ਆਨੰਦ ਮਾਣ ਸਕਦੇ ਹੋ। ਧਿਆਨ ਦੇ ਕੇ ਸੁਣਿਓ, ਸਤਿਗੁਰੂ ਕੀ ਸਮਝਾ ਰਹੇ ਨੇ ਮੌਲਵੀ ਨੂੰ। ਕਹਿੰਦੇ, ਹੇ ਮੌਲਵੀ ਜੀ, ਪਰਮਾਤਮਾ ਦਾ ਨਾਮ ਹੈ ਸਦੀਵ ਰਹਿਣ ਵਾਲਾ, ਉਹ ਹੈ ਨਾਮ ਸੱਚਾ, ਤੇ ਸੱਚੇ ਨਾਮ ਨਾਲ ਇੱਕ ਟੱਕ ਸੁਰਤੀ ਜੋੜ ਲਾ। ਜਿੱਥੇ ਦੁਨਿਆਵੀ ਧਨ ਪਦਾਰਥਾਂ ਨਾਲ ਸੁਰਤੀ ਜੋੜ ਕੇ ਬੈਠੇ ਹੋ, ਸਤਿਗੁਰੂ ਕਹਿੰਦੇ ਉਸ ਪਰਮਾਤਮਾ ਦੇ ਨਾਮ ਨਾਲ ਇੱਕ ਟੱਕ ਸੁਰਤੀ ਜੋੜ, ਤੇ ਸੁਰਤੀ ਜੋੜ ਕੇ ਸਰੀਰ ਦਾ ਹੰਕਾਰ ਨਸ਼ਟ ਕਰ ਲਈਂ। ਆ ਜਿਹੜਾ ਸਰੀਰ ਦਾ ਹੰਕਾਰ ਕਰਨਾ ਨਾ, ਮਾਨ ਕਰਨਾ, ਕਹਿੰਦੇ ਇਸ ਹੰਕਾਰ ਨੂੰ ਨਸ਼ਟ ਕਰਕੇ ਫਿਰ ਉਸ ਦਾਤੇ ਦਾ ਕਰੀਂ ਤੂੰ ਸਿਮਰਨ, ਨਾਲ ਫਿਰ ਕਰੀਂ ਭਲੇ ਪੁਰਸ਼ਾਂ ਦੀ ਸੰਗਤ, ਭਲੇ ਪੁਰਸ਼ਾਂ ਦੀ ਲਗਾਤਾਰ ਕਰੀਂ ਸੇਵਾ, ਫਿਰ ਉਤਸ਼ਾਹ ਤੇ ਉਮੰਗ ਸਹਿਤ ਸਦਾ ਲਈ ਫਿਰ ਤੂੰ ਆਨੰਦ ਮਾਣ ਸਕੇਗਾ। ਫਿਰ ਤੈਨੂੰ ਸਦਾ ਫਿਰ ਕਹੇਗਾ, ਆਨੰਦ ਭਇਆ ਮੇਰੀ ਮਾਏ। ਪਰ ਆਨੰਦ ਆਇਆ ਕਿੱਦੇ? ਸਤਿਗੁਰੂ ਮੈਂ ਪਾਇਆ, ਉਹਦੇ ਫਿਰ ਤੈਨੂੰ ਆਨੰਦ ਆਊਗਾ।
ਸਤਿਗੁਰੂ ਜੀ ਦੇ ਇਹਨਾਂ ਬਚਨਾਂ ਰੂਪੀ ਸ਼ਸਤਰਾਂ ਦੇ ਨਾਲ ਮੌਲਵੀ ਐਸਾ ਘਾਇਲ ਹੋਇਆ, ਕਿਸ ਤਰ੍ਹਾਂ ਕਹਿੰਦੇ ਉਹਦੇ ਨਾਲ ਤਾਂ ਤਨ ਦੀ ਸੋਝੀ ਫਿਰ ਵਿਸਰ ਗਈ। ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤ ਹੀ ਭੋਇ ਗਿਰ ਪਰਿਆ ਪਰਾ ਕਲੇਜੇ ਛੇਕ। ਉਹ ਹੁਣ ਜਿਹੜਾ ਬਾਣ, ਉਹ ਜਿਹੜਾ ਤੀਰ ਸੀ ਨਾ, ਤੀਰ ਕੋਈ ਪ੍ਰਤੱਖ ਤੀਰ ਨਹੀਂ ਸੀ ਵੀ ਤੀਰ ਮਾਰਤਾ ਸਤਿਗੁਰੂ ਨੇ, ਉਹ ਸ਼ਬਦਾਂ ਦਾ ਸੀ। ਉਹ ਸ਼ਾਸਤਰ ਕਿਹੜਾ ਸੀ, ਤੀਰ ਕਿਹੜਾ ਸੀ? ਸ਼ਬਦਾਂ ਦਾ, ਬਚਨਾਂ ਦਾ ਸੀ। ਤੇ ਬਚਨਾਂ ਦੇ ਵਿੱਚ ਬਹੁਤ ਵੱਡੀ ਤਾਕਤ ਹੈ, ਸ਼ਬਦ ਵਿੱਚ ਬੜੀ ਵੱਡੀ ਤਾਕਤ ਹੈ। ਮੈਂ ਇੱਕ ਦਿਨ ਅੱਗੇ ਬੇਨਤੀ ਕੀਤੀ ਸੀ, ਭਾਈ ਹਥਿਆਰ ਚਲਾਓ, ਉਹ ਇੱਕ ਬੰਦੇ ਨੂੰ ਮਾਰ ਸਕਦਾ। ਕੋਈ ਪਿਸਟਲ ਚਲਾਤਾ, ਰਾਈਫਲ ਚਲਾ ਦਿੱਤੀ, ਚਲੋ ਜਿਹਦੇ ਵੱਜੀ ਉਹ ਮਰ ਗਿਆ। ਕੋਈ ਹਥਿਆਰ ਚਲਾਤਾ, ਜਿਹਦੇ ਵੱਜੀ ਉਹ ਫੱਟੜ ਹੋ ਗਿਆ। ਪਰ ਬਚਨ ਇੱਕ ਅਜਿਹੀ ਚੀਜ਼ ਹੈ, ਸ਼ਬਦ ਇੱਕ ਐਸੀ ਚੀਜ਼ ਹੈ, ਭਾਈ ਜਿੰਨੇ ਬੈਠੇ ਹੋਣ, ਜਿੰਨਿਆਂ ਦੇ ਕੰਨਾਂ ਵਿੱਚ ਉਹ ਆਵਾਜ਼ ਪੈਂਦੀ ਹੈ, ਉਹਨਾਂ ਦੇ ਅੰਦਰ ਦਾ ਜਿਹੜਾ ਹੰਕਾਰ ਮਰਦਾ, ਉਹਨਾਂ ਦੇ ਅੰਦਰ ਦੇ ਔਗਣ ਮਰਦੇ ਹੈ। ਇਸ ਕਰਕੇ ਬਾਬਾ ਕਬੀਰ ਸਾਹਿਬ ਕਿਹਾ, ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤ ਹੀ ਭੋਇ ਗਿਰ ਪਰਿਆ ਪਰਾ ਕਲੇਜੇ ਛੇਕ। ਕਹਿੰਦੇ ਜਦੋਂ ਸਤਿਗੁਰੂ ਜੀ ਦੇ ਬਚਨ ਸੁਣੇ ਨਾ, ਤੇ ਬਚਨ ਕੋਈ ਐਵੇਂ ਨਹੀਂ ਸੀ, ਕਹਿੰਦੇ ਸ਼ਾਸਤਰ ਰੂਪੀ ਬਚਨ ਸਨ। ਤੇ ਮੌਲਵੀ ਐਸਾ ਘਾਇਲ ਹੋਇਆ ਉਹ ਬਚਨ ਸੁਣ ਕੇ, ਉਹਦੇ ਨਾਲ ਤਾਂ ਤਨ ਦੀ ਜਿਹੜੀ ਸੋਝੀ ਸੀ ਉਹ ਵੀ ਵਿਸਰ ਗਈ। ਫਿਰ ਕਹਿੰਦੇ ਇਸ ਸ਼ਸਤਰ ਦੀ ਤੀਖਣਤਾ ਕਾਰਨ ਉਸ ਮੌਲਵੀ ਦਾ ਹਿਰਦਾ ਵਿੰਨ੍ਹਿਆ ਗਿਆ ਅਤੇ ਉਹਦੀ ਹਉਮੈ ਸਹਿਤ ਭਰਮ ਰੂਪੀ ਅੰਗ ਵੀ ਜਿਹੜੇ ਸਨ ਉਹ ਵੀ ਵਿੰਨ੍ਹੇ ਗਏ। ਕਿਹੜੇ? ਹਉਮੈ ਸਹਿਤ ਭਰਮ ਭੁਲੇਖੇ ਰੂਪੀ ਅੰਗ ਜਿਹੜੇ ਸਨ ਉਹ ਵੀ ਸਤਿਗੁਰੂ ਦੇ ਸ਼ਬਦਾਂ ਨਾਲ ਵਿੰਨ੍ਹੇ ਗਏ। ਉਸ ਨੇ ਇਸ ਸੰਸਾਰ ਨੂੰ ਫਿਰ ਦੁੱਖਾਂ ਦੀ ਖਾਣ ਸਮਝ ਲਿਆ। ਉਸ ਮੌਲਵੀ ਨੂੰ ਸਮਝ ਪੈ ਗਈ ਕਿ ਜਿਸ ਸੰਸਾਰ ਨਾਲ ਮੈਂ ਜੁੜਿਆ ਵਾਂ, ਭਾਈ ਇਹ ਤਾਂ ਸਾਰੇ ਦੁੱਖਾਂ ਦੀ ਖਾਣ ਨੇ। ਉਸ ਨੇ ਗੁਰੂ ਜੀ ਦੀ ਮਹਿਮਾ ਦੀ ਪੂਰੀ ਤਰ੍ਹਾਂ ਪਛਾਣ ਕਰ ਲਈ। ਫਿਰ ਉਹਨੇ ਦੋਵੇਂ ਹੱਥ ਜੋੜੇ, ਹੱਥ ਜੋੜ ਕੇ ਹੱਥ ਬੰਨ੍ਹ ਕੇ ਬੇਨਤੀ ਕਰ ਰਿਹਾ। ਕੀ ਬੇਨਤੀ ਕਰ ਰਿਹਾ? ਕਹਿੰਦੇ ਹੱਥ ਬੰਧ ਹਾਥ ਦੋ ਕਰੀ ਸੋ ਬੰਦਨ। ਦੋਨੇ ਹੱਥ ਜੋੜੇ ਆ, ਸਤਿਗੁਰੂ ਦੇ ਚਰਨਾਂ ਵਿੱਚ ਬੇਨਤੀਆਂ ਕਰਦਾ। ਤੁਮ ਕੇ ਮਮ ਅਗਿਆਨ ਨਿਕੰਦਨ, ਕਹਿੰਦੇ ਤੁਸੀਂ ਦਾਤਾ ਮੇਰਾ ਸਾਰਾ ਜਿਹੜਾ ਅਗਿਆਨ ਸੀ ਨਾ, ਨਿਕੰਦਨ ਕੱਢ ਦਿੱਤਾ, ਮਿਟਾ ਦਿੱਤਾ। ਤੁਹਾਡੇ ਬਚਨਾਂ ਰੂਪੀ ਸ਼ਾਸਤਰਾਂ ਨੇ ਮੇਰੇ ਅੰਦਰ ਦੇ ਔਗਣ ਖਤਮ ਕਰ ਦਿੱਤੇ, ਮੇਰੇ ਅੰਦਰ ਦਾ ਹੰਕਾਰ ਖਤਮ ਕਰ ਦਿੱਤਾ, ਮੇਰੇ ਅੰਦਰ ਦਾ ਅਗਿਆਨ ਜਿਹੜਾ ਸੀ ਉਸ ਅਗਿਆਨ ਨੂੰ ਖਤਮ ਕਰ ਦਿੱਤਾ। ਤੁਸੀਂ ਤੇ ਕਰਤਾਰ ਦੇ ਪਰਉਪਕਾਰੀ ਰੂਪ, ਪੂਰਨ ਪੁਰਖ, ਪੂਰਨ ਪੁਰਖ ਰੂਪ ਹਰ ਸਾਧੂ, ਨਰਨ ਆਧਾਰੂ ਬੁੱਧ ਅਗਾਧੂ, ਕਮਲ ਬਦਨ ਜਿਉ ਤੁਮ ਉਰ ਆਵੈ, ਤਸ ਬਿਧ ਕਰਹੁ ਨ ਕੋ ਉਲਟਾਵੈ। ਹੁਣ ਸਤਿਗੁਰੂ ਜੀ ਨੂੰ ਕਹਿਣ ਲੱਗਿਆ ਮੌਲਵੀ, ਮੇਰੇ ਦਾਤਾ ਹੇ ਨਾਨਕ, ਤੁਸੀਂ ਉਸ ਕਰਤਾਰ ਦੇ ਪਰਉਪਕਾਰੀ ਰੂਪ ਹੋ, ਪੂਰਨ ਪੁਰਖ ਹੋ ਤੁਸੀਂ। ਆਪਣੀ ਅਥਾਹ ਬੁੱਧੀ ਦੇ ਦੁਆਰਾ ਜੀਵਾਂ ਦਾ ਆਧਾਰ ਕਰਨ ਲਈ ਆਏ ਹੋ ਤੁਸੀਂ ਇਸ ਮਾਤ ਲੋਕ ਦੇ ਉੱਤੇ। ਤੁਸੀਂ ਉਸ ਦਾਤੇ ਦਾ ਰੂਪ ਧਾਰਨ ਕਰਕੇ ਨਾ, ਉਸ ਦਾਤੇ ਨੇ ਤੁਹਾਨੂੰ ਮਾਤ ਲੋਕ 'ਤੇ ਭੇਜਿਆ ਆਪਣਾ ਸਰੂਪ ਦੇ ਕੇ, ਆਪਣੇ ਗੁਣ ਆਪਣੀਆਂ ਸ਼ਕਤੀਆਂ ਦੇ ਕੇ। ਤੇ ਤੁਸੀਂ ਇਸ ਅਥਾਹ ਬੁੱਧੀ ਦੇ ਦੁਆਰਾ ਆ ਜਿਹੜੇ ਕਲਯੁਗੀ ਜੀਵ ਹੈ, ਇਹਨਾਂ ਜੀਵਾਂ ਦਾ ਆਧਾਰ ਕਰਦੇ ਹੋ, ਆਧਾਰ ਕਰਨ ਲਈ ਆਏ ਹੋ। ਹੇ ਕਮਲ ਮੁਖ ਗੁਰੂ ਜੀਓ, ਕਮਲ ਬਦਨ ਜਿਉ ਤੁਮ ਉਰ ਆਵੈ, ਤਸ ਬਿਧ ਕਰੋ ਨਾ ਕੋ ਉਲਟਾਵੈ। ਕਹਿੰਦੇ ਹੇ ਕਮਲ ਮੁਖ, ਹੇ ਕਮਲ ਦੇ ਫੁੱਲ ਦੇ ਸਮਾਨ ਮੁਖ ਵਾਲੇ, ਪਵਿੱਤਰ ਮੁਖ ਵਾਲੇ ਸਤਿਗੁਰੂ ਜੀਓ, ਜਿਵੇਂ ਆਪਣੇ ਹਿਰਦੇ ਅੰਦਰ ਆਉਂਦਾ ਹੈ ਉਸੇ ਪ੍ਰਕਾਰ ਕਰਨ ਹਾਰੇ ਰਹੋ, ਭਾਵ ਕਿ ਉਸੇ ਤਰ੍ਹਾਂ ਕਰਨਾ ਕਰੋ, ਇਸ ਨੂੰ ਕੋਈ ਵੀ ਉਲਟਾ ਨਹੀਂ ਸਕਦਾ। ਭਾਵ ਜੋ ਤੁਸੀਂ ਕਰ ਸਕਦੇ ਹੋ ਨਾ, ਜੋ ਤੁਸੀਂ ਕਰੋਗੇ ਉਹਨੂੰ ਕੋਈ ਉਲਟਾ ਨਹੀਂ ਸਕਦਾ। ਕਿਉਂ? ਕਿਉਂਕਿ ਤੁਸੀਂ ਖੁਦ ਆਪ ਉਸ ਪਰਮਾਤਮਾ ਦਾ ਸਰੂਪ ਹੋ। ਜਿਵੇਂ ਉਸ ਦਾਤੇ ਪਰਮਾਤਮਾ ਦੀ ਕੀਤੀ ਨੂੰ ਅੱਜ ਤੱਕ ਕੋਈ ਉਲਟਾ ਨਹੀਂ ਸਕਿਆ, ਇਸੇ ਤਰ੍ਹਾਂ ਤੁਸੀਂ ਜੋ ਵੀ ਕਰ ਰਹੇ ਹੋ, ਜੋ ਮੈਨੂੰ ਸਮਝ ਪਈ ਹੈ, ਮੌਲਵੀ ਕਹਿੰਦਾ ਦਾਤਾ ਤੇਰੇ ਕੀਤੇ ਨੂੰ ਕੋਈ ਉਲਟਾ ਨਹੀਂ ਸਕਦਾ ਇਸ ਦੁਨੀਆ ਦੇ ਉੱਤੇ। ਕਹਿੰਦੇ ਆ ਮੈਂ ਅਬ ਸੁਣਿਓ ਜੋ ਤੁਮ ਉਪਦੇਸੂ। ਹਾਂ, ਕਹਿੰਦੇ ਮੈਂ ਹੁਣੇ ਹੁਣੇ ਤੁਹਾਡਾ ਉਪਦੇਸ਼ ਸੁਣਿਆ। ਮੈਂ ਆਇਆ ਤਾਂ ਸੀ ਤੈਨੂੰ ਉਪਦੇਸ਼ ਦੇਣ, ਬਾਲਕ ਅਵਸਥਾ ਸਮਝ ਕੇ ਵੀ ਮੈਂ ਨਾਨਕ ਨੂੰ ਉਪਦੇਸ਼ ਦੇ ਕੇ ਆਉਣਾ ਵੀ ਆਹ ਜਿਹੜੇ ਤੁਸੀਂ ਹਾਲਾਤ ਬਣਾਏ ਨਾ ਕਰੋ, ਤੁਹਾਡੇ ਮਾਤਾ ਪਿਤਾ ਦੁਖੀ ਹੁੰਦੇ ਨੇ, ਤੁਹਾਡੇ ਚਾਹਣ ਵਾਲੇ ਦੁਖੀ ਹੁੰਦੇ ਨੇ।
ਕਹਿੰਦੇ ਪਰ ਹੋਇਆ ਕੀ? ਅਬ ਮੈਂ ਅਬ ਸੁਣਿਓ ਜੋ ਤੁਮ ਉਪਦੇਸੂ, ਜਪਿਓ ਨਾਮ ਤਾ ਜਗਤ ਕਲੇਸੂ। ਕਹਿੰਦੇ ਜਿਵੇਂ ਮੈਂ ਹੁਣੇ ਹੁਣੇ ਆਪ ਜੀ ਦਾ ਉਪਦੇਸ਼ ਸਰਵਣ ਕੀਤਾ, ਉਪਦੇਸ਼ ਸੁਣਨਾ ਕੀਤਾ, ਸੰਸਾਰ ਦੇ ਝਗੜੇ ਛੱਡ ਕੇ ਕਹਿੰਦੇ ਮੈਂ ਉਸ ਪ੍ਰਭੂ ਦੇ ਨਾਮ ਨੂੰ ਸਿਮਰਨ ਕਰਾਂਗਾ। ਹੁਣ ਮੈਨੂੰ ਸਮਝ ਪੈ ਗਈ, ਮੈਂ ਉਸ ਦਾਤੇ ਦੇ ਨਾਮ ਨੂੰ ਹੁਣ ਸਿਮਰੂ, ਹੁਣ ਉਹਦਾ ਸਿਮਰਨ ਕਰਿਆ ਕਰੂੰਗਾ। ਕਹਿੰਦੇ ਅਸ ਕਹਿ ਗਮਨਿਓ ਧਾਮ ਮਲਾਨਾ। ਹੁਣ ਉਪਦੇਸ਼ ਦੇਣ ਆਇਆ ਤੇ ਉਪਦੇਸ਼ ਲੈ ਕੇ ਜਾ ਰਿਹਾ ਵਾ। ਕਹਿੰਦੇ ਇਉਂ ਆਖ ਕੇ ਨਾ ਉਹ ਮਲਾਣਾ ਜਿਹੜਾ ਸੀ ਆਪਣੇ ਘਰ ਨੂੰ ਚੱਲ ਪਿਆ ਫਿਰ ਉੱਥੋਂ। ਅਬ ਕਹਿ ਗਮਨਿਓ ਧਾਮ ਮਲਾਨਾ, ਨਹਿ ਕੇਸੂ ਤੇ ਬਚਨ ਬਖਾਨਾ। ਕਹਿੰਦੇ ਇੰਨੀ ਗੱਲ ਆਖ ਕੇ ਨਾ ਵੀ ਮੈਂ ਹੁਣ ਤੈਨੂੰ ਉਪਦੇਸ਼ ਦੇਣ ਆਇਆ ਸੀ, ਪਰ ਹੇ ਮੈਂ ਨਾਨਕ, ਮੈਂ ਤੇਰੇ ਤੋਂ ਉਪਦੇਸ਼ ਲੈ ਕੇ ਜਾ ਰਿਹਾ ਔਰ ਮੈਨੂੰ ਸਮਝ ਪੈ ਗਈ ਹੈ ਕਿ ਆਹ ਸੰਸਾਰ ਦੇ ਜਿਹੜੇ ਝਗੜੇ ਆ, ਸਿਰਫ ਇਹਨਾਂ ਨੂੰ ਛੱਡ ਕੇ ਮੈਂ ਕੇਵਲ ਤੇ ਕੇਵਲ ਵਿਸ਼ੇ ਵਿਕਾਰਾਂ ਨੂੰ ਤਿਆਗ ਕੇ ਮੈਂ ਉਸ ਦਾਤੇ ਦੇ ਨਾਮ ਨੂੰ ਜਪਣਾ ਕਰੂੰਗਾ, ਉਹਦਾ ਸਿਮਰਨ ਕਰੂੰਗਾ। ਕਦੇ ਇੰਨੀ ਗੱਲ ਆਖੀ ਤੇ ਮਲਾਣਾ ਉੱਠ ਕੇ ਆਪਣੇ ਘਰ ਨੂੰ ਚਲਿਆ ਗਿਆ ਤੇ ਉਹਨੇ ਕਿਸੇ ਨਾਲ ਫਿਰ ਕੋਈ ਹੋਰ ਗੱਲ ਵੀ ਨਹੀਂ ਕੀਤੀ। ਸੋਚਦਾ ਜਾ ਰਿਹਾ ਹੈ ਵੀ ਇੱਕ ਛੋਟੀ ਜਿਹੀ ਉਮਰ ਦਾ ਬਾਲਕ ਇੰਨੀਆਂ ਵੱਡੀਆਂ ਗਿਆਨ ਦੀਆਂ ਗੱਲਾਂ। ਕਹਿੰਦੇ ਇੰਨੀ ਗੱਲ ਆਖ ਕੇ ਮਲਾਣਾ ਆਪਣੇ ਘਰ ਨੂੰ ਚੱਲ ਪਿਆ ਤੇ ਪਰਮੇਸ਼ਰ ਦਿਸ ਪ੍ਰੀਤ ਸੋ ਜਾਗੀ, ਵੇਖਿਅਨ ਤਿਆਗ ਏਕ ਲਿਵ ਲਾਗੀ। ਜੀਵਤ ਜਬ ਤਕ ਰਹਿਓ ਸੋ ਨਾਮੋ, ਅੰਤ ਕਾਲ ਗਮਨਿਓ ਹਰ ਧਾਮੋ। ਕਹਿੰਦੇ ਉਸ ਦੀ ਪਰਮੇਸ਼ਰ ਦੇ ਵੱਲ ਪ੍ਰੀਤ ਜਾਗ ਪਈ। ਸਤਿਗੁਰੂ ਨੇ ਕਿਰਪਾ ਕਰ ਦਿੱਤੀ ਨਾ, ਸ਼ਬਦ ਦੀ ਜਾਗ ਲਾ ਦਿੱਤੀ। ਅੰਦਰ ਪ੍ਰੀਤ ਸੀ, ਸਿਮਰਨ ਤਾਂ ਚਲੋ ਕਰਦਾ ਸੀ ਥੋੜ੍ਹਾ ਬਹੁਤਾ ਮੌਲਵੀ ਵੀ, ਪਰ ਜਦੋਂ ਜਾਗ ਲਾਈ ਮੇਰੇ ਸਤਿਗੁਰੂ ਨੇ ਕਿਰਪਾ ਕੀਤੀ, ਉਹਦੇ ਅੰਦਰ ਦੀ ਜਿਹੜੀ ਸੀ ਨਾ ਪ੍ਰੀਤੀ ਸੀ ਉਸ ਅੱਲਾਹ ਤਾਲਾ ਦੇ ਪ੍ਰਤੀ, ਪਰਮਾਤਮਾ ਰੱਬ ਦੇ ਪ੍ਰਤੀ, ਉਹ ਜਾਗ ਪਈ ਸੀ ਤੇ ਉਹਨੇ ਵਿਸ਼ੇ ਵਿਕਾਰਾਂ ਦਾ ਤਿਆਗ ਕਰਕੇ ਉਸ ਦੀ ਇੱਕੋ ਪ੍ਰਭੂ ਨਾਲ ਲਿਵ ਲੱਗ ਗਈ ਫਿਰ। ਕਿਉਂਕਿ ਵੇਖੋ, ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਜੇ ਮੌਲਵੀ ਮਿਲਦਾ ਤੇ ਮੌਲਵੀ ਨੂੰ ਇਹ ਗੱਲ ਨਹੀਂ ਕਹੀ ਵੀ ਤੂੰ ਆਪਣਾ ਧਰਮ ਛੱਡ ਦੇ ਤੇ ਮੇਰੇ ਮਗਰ ਲੱਗ ਜਾ। ਜੇ ਕਾਜੀ ਮਿਲਦਾ, ਕਾਜੀ ਨੂੰ ਨਹੀਂ ਗੱਲ ਕਹਿੰਦੇ। ਜੇ ਬ੍ਰਾਹਮਣ ਪੰਡਤ ਮਿਲਦਾ, ਉਹਨੂੰ ਵੀ ਇਹ ਗੱਲ ਨਹੀਂ ਕਹਿੰਦੇ। ਬਸ ਉਹਨੂੰ ਇਹ ਗੱਲ ਕਹਿੰਦੇ, ਆਪਣੇ ਧਰਮ ਵਿੱਚ ਪੱਕਾ ਹੋ ਜਾ ਤੂੰ।
ਆਪਣੇ ਧਰਮ ਵਿੱਚ ਪੱਕਾ ਹੋ। ਉਸ ਦਾਤੇ ਨੂੰ, ਅੱਲਾਹ ਤਾਲਾ, ਰਾਮ, ਪਰਮੇਸ਼ਰ ਪਰਮਾਤਮਾ ਨੂੰ ਜਪਣਾ ਕਿਵੇਂ ਹੈ, ਉਹਦਾ ਸਿਮਰਨ ਕਿਵੇਂ ਕਰਨਾ ਹੈ, ਵਿਸ਼ੇ ਵਿਕਾਰ ਕਿਵੇਂ ਤਿਆਗਣੇ ਆ, ਜ਼ਿੰਦਗੀ ਕਿਵੇਂ ਜਿਉਣੀ ਹੈ, ਇਹ ਮੇਰੇ ਸਤਿਗੁਰੂ ਸਿਖਾਉਂਦੇ ਨੇ। ਤੇ ਕਹਿੰਦੇ ਫਿਰ ਜਿਹੜਾ ਮੌਲਵੀ ਸੀ, ਉਹਦੀ ਪਰਮੇਸ਼ਰ ਵੱਲ ਪ੍ਰੀਤ ਜਾਗ ਪਈ। ਉਹਨੇ ਵਿਸ਼ੇ ਵਿਕਾਰਾਂ ਦਾ ਤਿਆਗ ਕਰਕੇ ਇੱਕੋ ਪ੍ਰਭੂ ਨਾਲ ਉਹਨੇ ਆਪਣੀ ਲਿਵ ਬਿਰਤੀ ਨੂੰ ਜੋੜਨ ਦਾ ਕੀਤਾ। ਤੇ ਉਹ ਰਹਿੰਦੇ ਜੀਵਨ, ਜਿਹੜਾ ਉਹਦਾ ਜੀਵਨ ਰਹਿੰਦਾ ਸੀ ਸਮਾਂ, ਉਹ ਰਹਿੰਦੇ ਸਾਰੇ ਜੀਵਨ ਵਿੱਚ ਨਾਮ ਦਾ ਸਿਮਰਨ ਹੀ ਕਰਦਾ ਰਿਹਾ। ਅਤੇ ਅੰਤ ਸਮੇਂ ਉਸ ਨੂੰ ਸਵਰਗ ਦੇ ਵਿੱਚੋਂ ਕਹਿੰਦੇ, ਜੀਵਤ ਜਪਤ ਰਹਿਓ ਸੋ ਨਾਮੋ, ਅੰਤ ਕਾਲ ਗਮਨਿਓ ਹਰ ਧਾਮੋ। ਹਰ ਧਾਮੋ, ਹਰੀ ਪਰਮੇਸ਼ਰ ਦਾ ਧਾਮ ਸਵਰਗ। ਕਹਿੰਦੇ ਫਿਰ ਅੰਤ ਕੀ ਹੋਇਆ? ਅੰਤ ਸਮੇਂ ਨਾ ਜਦੋਂ ਉਹਨੇ ਸਾਰਾ ਜਿਹੜਾ ਬਾਕੀ ਦਾ ਜੀਵਨ ਉਹਦਾ ਰਹਿ ਗਿਆ, ਉਮਰਾਂ ਰਹਿ ਗਈ, ਉਹਨੇ ਸਿਮਰਨ ਕੀਤਾ, ਉਸ ਪਰਮਾਤਮਾ ਦਾ ਸਿਮਰਨ ਕੀਤਾ, ਵਿਸ਼ੇ ਵਿਕਾਰ ਛੱਡ ਦਿੱਤੇ, ਦੁਨੀਆ ਦਾ ਜਗਤ ਦਾ ਪਿਆਰ ਛੱਡ ਦਿੱਤਾ, ਮਾਇਆ ਦਾ ਪਿਆਰ ਛੱਡ ਦਿੱਤਾ, ਤਾਂ ਕਹਿੰਦੇ ਫਿਰ ਅਖੀਰਲੇ ਸਮੇਂ, ਅੰਤ ਸਮੇਂ ਉਸ ਨੂੰ ਸਵਰਗ ਬੈਕੁੰਠ ਦੀ ਪ੍ਰਾਪਤੀ ਹੋ ਗਈ ਸੀ ਜੀ। ਬੋਲਣਾ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।